ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ, ਭਾਗ 21ਵਾਂ। ਇਸ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਕੀਰਤ ਸੋਨੂ ਦੀਆਂ ਗੱਲਾਂ ਸੁਣ ਕੇ ਕਹਿੰਦੀ ਹੈ ਕਿ ਜਿੰਨੀ ਦੇਰ ਵੀਰ ਜੀ ਨਸ਼ਾ ਨਾ ਛੱਡਦੇ, ਵਿਆਹ ਨਹੀਂ ਕਰਨਾ ਚਾਹੀਦਾ ਸੀ। ਹੁਣ ਬਿੰਮੀ ਭਾਬੀ ਦੀ ਜ਼ਿੰਦਗੀ ਵੀ ਖਰਾਬ ਹੋ ਗਈ ਤੇ ਆਉਣ ਵਾਲੇ ਬੱਚੇ ਦੀ ਵੀ। ਨਸ਼ੇ ਨੇ ਵੀਰ ਜੀ ਦੀ ਕੀ ਹਾਲਤ ਕਰ ਦਿੱਤੀ ਹੈ। ਮੈਂ ਤੁਹਾਨੂੰ ਕਹਿੰਦੀ ਹਾਂ ਕਿ ਪਲੀਜ਼ ਤੁਸੀਂ ਨਸ਼ੇ ਤੋਂ ਦੂਰ ਹੀ ਰਹੋ। ਪਾਪਾ ਜੀ ਨੂੰ ਕਿੰਨਾ ਦੁੱਖ ਹੋ ਰਿਹਾ ਹੈ। ਸੋਨੂ ਕਹਿੰਦਾ, ਕੀਰਤ, ਮੈਂ ਕੋਈ ਨਸ਼ਾ ਨਹੀਂ ਕਰਦਾ, ਬਸ ਥੋੜੀ ਬੀਅਰ ਪੀ ਲੈਂਦਾ ਹਾਂ, ਉਹ ਨਸ਼ਾ ਨਹੀਂ ਹੁੰਦਾ। ਹੁਣ ਮੈਂ ਦੁਕਾਨ ਤੇ ਜਾਂਦਾ ਹਾਂ, ਸ਼ਾਮ ਨੂੰ ਰੋਟੀ ਬਣਾ ਕੇ ਮੰਮੀ ਪਾਪਾ ਲਈ ਪੈਕ ਕਰ ਦਿਓ, ਮੈਂ ਆ ਕੇ ਹਸਪਤਾਲ ਲੈ ਜਾਵਾਂਗਾ। ਵੀਰੇ ਲਈ ਵੀ ਪੁੱਛ ਕੇ ਕੁਝ ਬਣਾ ਦੇਵੀਂ। ਸੋਨੂ ਨੂੰ ਵੇਖ ਕੇ ਬਿੰਮੀ ਬਾਹਰ ਆਈ ਤੇ ਵਿਕਾਸ ਬਾਰੇ ਪੁੱਛਦੀ ਹੈ ਤਾਂ ਕੀਰਤ ਕਹਿੰਦੀ, ਭਾਬੀ ਤੁਸੀਂ ਉੱਥੇ ਹੀ ਰਹੋ, ਡਾਕਟਰ ਨੇ ਤੁਹਾਨੂੰ ਬੈੱਡ ਰੈਸਟ ਦੱਸੀ ਹੈ, ਤੇ ਉਹ ਉਸ ਨੂੰ ਫੜ ਕੇ ਬੈੱਡ ਤੇ ਬਿਠਾ ਦਿੰਦੀ ਹੈ। ਸੋਨੂ ਉਸ ਨੂੰ ਦੱਸਦਾ ਹੈ ਕਿ ਡਾਕਟਰ ਕਹਿੰਦਾ ਸੀ ਕਿ ਸ਼ਾਇਦ ਵੀਰੇ ਦੀ ਪੇਟ ਦੀ ਇਨਫੈਕਸ਼ਨ ਜ਼ਿਆਦਾ ਵੱਧ ਗਈ ਹੈ, ਤਾਂ ਹੀ ਜ਼ਿਆਦਾ ਦਰਦ ਹੁੰਦੀ ਹੈ। 4 ਘੰਟੇ ਬਾਅਦ ਰਿਪੋਰਟ ਆਉਣੀ ਸੀ। ਸੋਨੂ ਚਲਾ ਜਾਂਦਾ ਹੈ ਤਾਂ ਕੀਰਤ ਬਿੰਮੀ ਨੂੰ ਕਹਿੰਦੀ ਹੈ, ਭਾਬੀ ਤੁਸੀਂ ਫਿਕਰ ਨਾ ਕਰੋ, ਵੀਰ ਜੀ ਜਲਦੀ ਠੀਕ ਹੋ ਜਾਣਗੇ। CMC ਬਹੁਤ ਵਧੀਆ ਹਸਪਤਾਲ ਹੈ, ਉੱਥੇ ਸਾਰੇ ਡਾਕਟਰ ਸਪੈਸ਼ਲਿਸਟ ਹਨ। ਬਿੰਮੀ ਕਹਿੰਦੀ, ਕੀਰਤ ਮੇਰੀ ਕਿਸਮਤ ਹੀ ਮਾੜੀ ਹੈ, ਜੇ ਵਿਕਾਸ ਮੇਰੇ ਨਾਲ ਹੁਣ ਚੰਗਾ ਵਿਵਹਾਰ ਕਰਨ ਲੱਗਾ ਸੀ। ਮੈਨੂੰ ਖੁਸ਼ੀ ਸੀ ਕਿ ਚਲੋ ਘਰ ਵਿੱਚ ਬੱਚੇ ਦੇ ਆਉਣ ਤੋਂ ਪਹਿਲਾਂ ਸਭ ਠੀਕ ਹੋ ਗਿਆ ਹੈ, ਪਰ ਮੈਨੂੰ ਪਤਾ ਨਹੀਂ ਸੀ ਕਿ ਵਿਕਾਸ ਨੇ ਨਸ਼ਾ ਛੱਡਿਆ ਹੀ ਨਹੀਂ ਸੀ। ਕੀਰਤ ਕਹਿੰਦੀ, ਮੈਨੂੰ ਤਾਂ ਇੰਜ ਲੱਗਦਾ ਹੈ ਕਿ ਮੰਮੀ ਜੀ ਇਹਨਾਂ ਦੀ ਸਕੀ ਮਾਂ ਵੀ ਹੈ ਕਿ ਨਹੀਂ, ਜਿਹੜੀ ਨਸ਼ੇ ਖਾਣ ਲਈ ਪੈਸੇ ਦੇਈ ਜਾਂਦੀ ਹੈ, ਨਸ਼ੇ ਦੀਆਂ ਗੋਲੀਆਂ ਖਾਣ ਨੂੰ ਦਿੰਦੀ ਹੈ। ਮਾਂ ਤਾਂ ਜੋ ਮਰਜ਼ੀ ਕਰਕੇ ਆਪਣੇ ਬੱਚੇ ਨੂੰ ਗਲਤ ਪਾਸੇ ਜਾਣ ਤੋਂ ਰੋਕਦੀ ਹੈ। ਸ਼ੀਲਾ ਉਹਨਾਂ ਦੀਆਂ ਗੱਲਾਂ ਸੁਣ ਕਹਿੰਦੀ ਹੈ ਕਿ ਪੁੱਤ, ਮਾਂ ਤਾਂ ਸਕੀ ਹੈ, ਪਰ ਉਸਨੇ ਬੱਚਿਆਂ ਵੱਲ ਧਿਆਨ ਦੇਣ ਦੀ ਥਾਂ ਉਹਨਾਂ ਨੂੰ ਪੈਸੇ ਦੇਣ ਵੱਲ ਜ਼ੋਰ ਦਿੱਤਾ। ਆਪ ਕਿੱਟੀ ਪਾਰਟੀਆਂ ਤੇ ਮਹਿਲਾ ਮੰਡਲ ਦੀਆਂ ਮੀਟਿੰਗਾਂ ਵਿੱਚ ਚਲੇ ਜਾਣਾ ਤੇ ਬੱਚਿਆਂ ਨੂੰ ਪੈਸੇ ਦੇ ਜਾਣੇ, ਕੁਝ ਲੈ ਕੇ ਖਾ ਲਿਓ, ਪਰ ਬੱਚਿਆਂ ਨੂੰ ਪਿਆਰ ਦੀ ਲੋੜ ਹੁੰਦੀ ਹੈ। ਪਿਓ ਸਾਰਾ ਦਿਨ ਦੁਕਾਨ ਤੇ, ਮਾਂ ਮੀਟਿੰਗਾਂ ਤੇ ਪਾਰਟੀਆਂ ਵਿੱਚ, ਖਾਣ ਪੀਣ ਤੇ ਖੁੱਲ੍ਹਾ ਪੈਸਾ ਬਰਬਾਦੀ ਦਾ ਕਾਰਨ ਬਣ ਗਿਆ। ਕੀਰਤ ਕਹਿੰਦੀ, ਆਂਟੀ ਮੈਂ ਤਾਂ ਦੇਖ ਰਹੀ ਹਾਂ ਕਿ ਮੰਮੀ ਨੂੰ ਵੀਰ ਜੀ ਦੇ ਬਿਮਾਰ ਹੋਣ ਦਾ ਵੀ ਕੋਈ ਦੁੱਖ ਨਹੀਂ ਹੈ, ਕਦੇ ਉਹਨਾਂ ਨੇ ਕੋਲ ਬੈਠ ਕੇ ਉਹਨਾਂ ਦਾ ਹਾਲ ਵੀ ਨਹੀਂ ਪੁੱਛਿਆ। ਸ਼ੀਲਾ ਕਹਿੰਦੀ, ਪੁੱਤ ਜੇ ਆਪਣੇ ਬੱਚਿਆਂ ਨਾਲ ਪਿਆਰ ਕੀਤਾ ਹੁੰਦਾ ਤਾਂ ਹੁਣ ਉਸ ਨੂੰ ਦੁੱਖ ਹੁੰਦਾ। ਜਦੋਂ ਨਿੱਕੇ ਬੱਚਿਆਂ ਨੂੰ ਪਿਆਰ ਦੀ ਲੋੜ ਸੀ ਉਦੋਂ ਪਿਆਰ ਕੀਤਾ ਹੁੰਦਾ ਤਾਂ ਅੱਜ ਵੀ ਉਸਦੀ ਮਾਂ ਅੰਦਰਲਾ ਪਿਆਰ ਜਾਗਦਾ ਤੇ ਉਸ ਨੂੰ ਦੁੱਖ ਹੁੰਦਾ।
ਬਿੰਮੀ ਚੁੱਪ ਕਰਕੇ ਲੰਮੇ ਪਈ ਸੀ ਤਾਂ ਸ਼ੀਲਾ ਕਹਿੰਦੀ, ਬਿੰਮੀ ਪੁੱਤ, ਪ੍ਰਭੂ ਤੇ ਭਰੋਸਾ ਰੱਖ, ਵਿਕਾਸ ਬੇਟਾ ਨੇ ਤੇਰੇ ਬੱਚੇ ਦੇ ਆਉਣ ਤੱਕ ਠੀਕ ਹੋ ਜਾਣਾ ਹੈ। ਬਿੰਮੀ ਕਹਿੰਦੀ, ਹਾਂਜੀ ਆਂਟੀ ਜੀ, ਵਿਕਾਸ ਛੇਤੀ ਠੀਕ ਹੋ ਕੇ ਘਰ ਆ ਜਾਣ, ਨਹੀਂ ਤਾਂ ਮੈਨੂੰ ਟੈਨਸ਼ਨ ਬਣੀ ਰਹਿਣੀ ਹੈ, ਪਹਿਲਾਂ ਹੀ ਬੱਚਾ ਕਮਜ਼ੋਰ ਹੈ। ਸ਼ੀਲਾ ਬਿੰਮੀ ਦੇ ਸਿਰ ਤੇ ਹੱਥ ਰੱਖ ਕਹਿੰਦੀ ਹੈ, ਕੋਈ ਨਾ, ਭਗਵਾਨ ਭਲੀ ਕਰੇਗਾ। ਕੀਰਤ ਸ਼ੀਲਾ ਨੂੰ ਕਹਿੰਦੀ ਹੈ ਕਿ ਆਂਟੀ ਜੀ, ਰੋਟੀ ਵੇਲੇ ਸਿਰ ਬਣਾ ਲਿਓ, ਸੋਨੂ ਨੇ ਆ ਕੇ ਹਸਪਤਾਲ ਰੋਟੀ ਲੈ ਕੇ ਜਾਣਾ ਹੈ। ਸ਼ੀਲਾ ਦੇ ਜਾਣ ਤੋਂ ਬਾਅਦ ਕੀਰਤ ਬਿੰਮੀ ਨੂੰ ਕਹਿੰਦੀ ਹੈ ਕਿ ਭਾਬੀ, ਤੁਸੀਂ ਵੀਰ ਜੀ ਦੇ ਬਿਮਾਰ ਹੋਣ ਬਾਰੇ ਆਪਣੇ ਮੰਮੀ ਪਾਪਾ ਨੂੰ ਨਹੀਂ ਦੱਸਿਆ? ਬਿੰਮੀ ਕਹਿੰਦੀ, ਉਹ 2 ਦਿਨ ਪਹਿਲਾਂ ਹੀ ਆਏ ਸੀ, ਮੈਂ ਕਿਹਾ ਐਵੇਂ ਪਰੇਸ਼ਾਨ ਹੋਣਗੇ। ਕੀਰਤ ਕਹਿੰਦੀ, ਨਹੀਂ ਭਾਬੀ, ਦੁੱਖ ਦੇ ਵੇਲੇ ਤਾਂ ਮਾਂ-ਬਾਪ ਸਭ ਤੋਂ ਪਹਿਲਾਂ ਯਾਦ ਆਉਂਦੇ ਹਨ। ਬਿੰਮੀ ਕਹਿੰਦੀ, ਜਦੋਂ ਮੇਰੇ ਦੁੱਖਾਂ ਲਈ ਉਹੀ ਜ਼ਿੰਮੇਵਾਰ ਹਨ ਤਾਂ ਮੈਂ ਉਹਨਾਂ ਨੂੰ ਦੁੱਖ ਦੱਸ ਕੇ ਕੀ ਕਰਨਾ ਹੈ। ਉਹ ਦੋਵੇਂ ਗੱਲਾਂ ਕਰ ਰਹੀਆਂ ਸਨ ਕਿ ਫੋਨ ਦੀ ਘੰਟੀ ਵੱਜੀ ਤਾਂ ਕੀਰਤ ਨੇ ਜਾ ਕੇ ਫੋਨ ਚੁੱਕਿਆ ਤਾਂ ਰੋਹਨ ਦਾ ਫੋਨ ਸੀ। ਕੀਰਤ ਨੇ ਉਸਦੀ ਆਵਾਜ਼ ਸੁਣ ਨਮਸਤੇ ਕੀਤੀ ਤਾਂ ਉਹ ਕਹਿੰਦਾ, ਮੋਟੋ, ਤੇਰਾ ਭਰਾ ਨੇ IAS ਦਾ ਟੈਸਟ ਪਾਸ ਕਰ ਲਿਆ ਹੈ। ਕੀਰਤ ਖੁਸ਼ੀ ਵਿੱਚ ਚਿਲਚਿਲਾਉਂਦੀ ਹੋਈ, ਓਏ ਹੋਏ, ਮੇਰਾ ਭਰਾ ਤੇ ਹੁਣ IAS ਅਫਸਰ ਬਣ ਗਿਆ, ਮੇਰੇ ਵੀਰੇ ਨੂੰ ਢੇਰ ਸਾਰੀਆਂ ਮੁਬਾਰਕਾਂ, ਅਸੀਂ ਹੁਣੇ ਆਉਂਦੇ ਹਾਂ ਵੀਰੇ। ਤੇ ਉਹ ਫੋਨ ਕੱਟ ਕੇ ਸੋਨੂ ਨੂੰ ਫੋਨ ਕਰਦੀ ਹੈ ਕਿ ਤੁਸੀਂ ਜਲਦੀ ਘਰ ਆ ਜਾਓ, ਵੀਰੇ ਨੇ IAS ਦਾ ਇਮਤਿਹਾਨ ਪਾਸ ਕਰ ਲਿਆ ਹੈ, ਆਪਾਂ ਵਧਾਈ ਦੇਣ ਜਾਣਾ ਘਰ। ਉਹ ਆ ਕੇ ਬਿੰਮੀ ਨੂੰ ਦੱਸਦੀ ਹੈ ਕਿ ਮੇਰਾ ਵੀਰ IAS ਅਫਸਰ ਬਣ ਗਿਆ ਹੈ। ਬਿੰਮੀ ਉਸ ਨੂੰ ਕਹਿੰਦੀ ਹੈ ਕਿ ਕੀਰਤ, ਤੈਨੂੰ ਮੁਬਾਰਕਾਂ ਹੋਣ, ਤੇ ਫਿਰ ਸੋਚਣ ਲੱਗ ਪਈ ਕਿ ਰੋਹਨ, ਹੁਣ ਤਾਂ ਤੂੰ ਮੇਰੇ ਤੋਂ ਬਿਨਾਂ ਅੱਗੇ ਵਧਣਾ ਸਿੱਖ ਲਿਆ ਹੈ, ਉਦੋਂ ਤਾਂ ਕਹਿੰਦਾ ਸੀ ਕਿ ਮੈਂ ਤੇਰੀ ਹਾਂ, ਤੇਰੇ ਤੋਂ ਬਿਨਾਂ ਫੇਲ ਹੋ ਜਾਵਾਂਗਾ। ਕੀਰਤ ਕਹਿੰਦੀ, ਭਾਬੀ, ਜ਼ਿੰਦਗੀ ਜੀਣ ਲਈ ਅਤੀਤ ਨੂੰ ਭੁੱਲਣਾ ਪੈਂਦਾ ਹੈ। ਕਿੰਨੀ ਵਾਰ ਕਿਹਾ ਹੈ ਕਿ ਜ਼ਿਆਦਾ ਸੋਚਣਾ ਤੁਹਾਡੇ ਤੇ ਬੱਚੇ ਲਈ ਠੀਕ ਨਹੀਂ ਹੈ। ਪਿਆਰ ਤਾਂ ਇੱਕ ਅਹਿਸਾਸ ਹੁੰਦਾ ਜੋ ਬਿਨਾਂ ਕਿਸੇ ਸਵਾਰਥ ਦੇ ਦੂਰ ਰਹਿ ਕੇ ਵੀ ਖਤਮ ਨਹੀਂ ਹੁੰਦਾ। ਵੀਰੇ ਨੂੰ ਮੈਂ ਹਰ ਪਲ ਤੁਹਾਡੇ ਪਿਆਰ ਵਿੱਚ ਜਿਉਂਦੇ ਵੇਖਿਆ ਹੈ। ਤੇ ਕੀਰਤ ਉਸ ਨੂੰ ਆਪਣੇ ਨਾਲ ਲਾ ਕੇ ਕਹਿੰਦੀ ਹੈ, ਤੁਸੀਂ ਖੁਸ਼ ਰਹੋ, ਰੋਹਨ ਵੀਰਾ ਕਾਮਯਾਬ ਹੋ ਗਿਆ ਹੈ। ਸ਼ੀਲਾ ਕੀਰਤ ਨੂੰ ਆਵਾਜ਼ ਮਾਰ ਕਹਿੰਦੀ, ਕੀਰਤ ਪੁੱਤ, ਰੋਟੀ ਬਣ ਗਈ ਹੈ, ਹਸਪਤਾਲ ਲਿਜਾਣ ਲਈ ਟਿਫਨ ਵਿੱਚ ਪਾ ਦੇ। ਕੀਰਤ ਰੋਟੀ ਪੈਕ ਕਰ ਆਪ ਤਿਆਰ ਹੋਣ ਲੱਗ ਪਈ। ਸੋਨੂ ਆਇਆ ਤਾਂ ਕਹਿੰਦਾ ਕਿ ਮੈਂ ਹਸਪਤਾਲ ਤੋਂ ਆ ਜਾਵਾਂ, ਫਿਰ ਆਪਾਂ ਜਾਵਾਂਗੇ। ਸੋਨੂ ਹਸਪਤਾਲ ਤਾਂ ਪਾਪਾ ਨੂੰ ਪੁੱਛਦਾ ਹੈ ਕਿ ਵੀਰਾ ਹੁਣ ਠੀਕ ਹੈ? ਬਲਰਾਜ ਕਹਿੰਦਾ, ਨਹੀਂ, ਡਾਕਟਰ ਕਹਿੰਦਾ ਹੈ ਕਿ ਪੇਟ ਦੀ ਇਨਫੈਕਸ਼ਨ ਕਾਫੀ ਜ਼ਿਆਦਾ ਹੋ ਗਈ ਹੈ, ਲੀਵਰ ਵਿੱਚ ਵੀ ਸੋਜ ਹੈ, ਹੋਰ ਵੀ ਕੁਝ ਗੁਰਦਿਆਂ ਦੀ ਖਰਾਬੀ ਵੀ ਵਧੀ ਹੈ, ਇੰਨੇ ਰੋਗ ਇਕੱਠੇ ਹੀ ਲੱਗ ਗਏ ਹਨ।
ਮੈਨੂੰ ਤੇ ਕੁਝ ਸਮਝ ਨਹੀਂ ਆ ਰਹੀ ਕਿ ਕੀ ਹੋਵੇਗਾ, ਕੀ ਕਰੀਏ ਹੁਣ, ਡਾਕਟਰ ਤੇ ਸਿਆਣੇ ਨੇ। ਸੋਨੂ ਕਹਿੰਦਾ, ਪਾਪਾ ਕੁਝ ਨਹੀਂ ਹੁੰਦਾ ਵੀਰੇ ਨੂੰ, ਛੇਤੀ ਠੀਕ ਹੋ ਜਾਵੇਗਾ। ਸੋਨੂ ਵਿਕਾਸ ਕੋਲ ਜਾਂਦਾ ਹੈ ਤਾਂ ਰੇਨੂ ਬਾਹਰ ਆ ਜਾਂਦੀ ਹੈ। ਉਹ ਬਲਰਾਜ ਨੂੰ ਕਹਿੰਦੀ ਹੈ ਕਿ ਮੇਰੇ ਤੋਂ ਰਾਤ ਹਸਪਤਾਲ ਵਿੱਚ ਨਹੀਂ ਰਿਹਾ ਜਾਂਦਾ, ਮੈਂ ਸੋਨੂ ਨਾਲ ਘਰ ਚਲੀ ਜਾਂਦੀ ਹਾਂ, ਸਵੇਰੇ ਫੇਰ ਆ ਜਾਵਾਂਗੀ। ਬਲਰਾਜ ਕਹਿੰਦਾ ਹੈ ਕਿ ਚਲੀ ਜਾ, ਮੈਂ ਹੈਗਾ ਇੱਥੇ, ਰਾਤ ਨੂੰ ਕੀ ਕਰਨਾ, ਲਿਆ ਮੈਨੂੰ ਰੋਟੀ ਦੇ, ਤੁਸੀਂ ਭਾਂਡੇ ਲੈ ਜਾਇਓ। ਸੋਨੂ ਵਿਕਾਸ ਨੂੰ ਵੇਖ ਕੇ ਆਪਣੇ ਮਨ ਵਿੱਚ ਕਹਿੰਦਾ ਹੈ ਕਿ ਮੈਂ ਤਾਂ ਹੁਣ ਕਦੇ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਲਾਵਾਂਗਾ। ਕਿੰਨੀ ਤਕਲੀਫ ਵਿੱਚ ਹੈ ਵੀਰਾ, ਜਿਹੜਾ ਪੈਸਾ ਲੱਗ ਰਿਹਾ ਉਹ ਵੱਖਰਾ, ਕੀ ਫਾਇਦਾ ਹੋਇਆ ਨਸ਼ਾ ਕਰਨ ਦਾ, ਪਾਪਾ ਕਿੰਨੇ ਪਰੇਸ਼ਾਨ ਹੋ ਰਹੇ ਹਨ। ਉਹ ਪਾਪਾ ਨੂੰ ਕਹਿੰਦਾ ਹੈ ਕਿ ਪਾਪਾ, ਕਿਰਤ ਦਾ ਭਰਾ IAS select ਹੋ ਗਿਆ, ਉਹ ਕਹਿੰਦੀ ਘਰ ਵਧਾਈ ਦੇਣ ਜਾਣਾ ਹੈ। ਬਲਰਾਜ ਕਹਿੰਦਾ, ਜਾਓ ਘੰਟਾ ਦੋ ਰੁਕ ਕੇ ਘਰ ਆ ਜਾਓ। ਸੋਨੂ ਤੇ ਰੇਨੂ ਘਰ ਚਲੇ ਜਾਂਦੇ ਹਨ ਤੇ ਘਰ ਜਾ ਕੇ ਸੋਨੂ ਕਿਰਤ ਨੂੰ ਲੈ ਕੇ ਉਸਦੇ ਘਰ ਚਲਾ ਜਾਂਦਾ ਹੈ। ਉਹਨਾਂ ਨੂੰ ਵੇਖ ਉਸਦੇ ਮੰਮੀ ਪਾਪਾ ਤੇ ਰੋਹਨ ਬਹੁਤ ਖੁਸ਼ ਹੁੰਦੇ ਹਨ। ਕਿਰਤ ਵੀ ਰੋਹਨ ਨੂੰ ਜੱਫੀ ਪਾਉਂਦੀ ਹੋਈ ਕਹਿੰਦੀ ਹੈ ਕਿ ਹੁਣ ਤਾਂ ਮੇਰਾ ਵੀਰਾ ਅਫਸਰ ਬਣ ਗਿਆ। ਸੋਨੂ ਵੀ ਰੋਹਨ ਨੂੰ ਜੱਫੀ ਪਾ ਵਧਾਈ ਦਿੰਦਾ ਹੈ। ਰੋਹਨ ਸੋਨੂ ਨੂੰ ਪੁੱਛਦਾ ਹੈ ਕਿ ਵਿਕਾਸ ਦਾ ਕੀ ਹਾਲ ਹੈ। ਸੋਨੂ ਕਹਿੰਦਾ ਹੈ ਕਿ ਅਜੇ ਤਾਂ ਹਾਲਤ ਕਾਫੀ ਖਰਾਬ ਹੈ, ਉਹ ਰਾਤ ਨੂੰ ਰੋਟੀ ਖਾ ਕੇ ਆਉਣ ਲੱਗੇ। ਸੋਨੂ ਗੱਡੀ ਵਿੱਚ ਬੈਠ ਗਿਆ ਤਾਂ ਰੋਹਨ ਨੇ ਕਿਰਤ ਨੂੰ 2 ਡੱਬੇ ਮਿਠਾਈ ਦੇ ਦਿੱਤੇ। ਹੌਲੀ ਜਿਹੀ ਉਸ ਨੂੰ ਕਹਿਣ ਲੱਗਾ ਕਿ ਇੱਕ ਡੱਬਾ ਬਿੰਮੀ ਨੂੰ ਦੇ ਦੇਵੀਂ ਤੇ ਕਹੀਂ ਕਿ ਅਸੀਂ ਭਾਵੇਂ ਮਿਲ ਨਹੀਂ ਸਕੇ, ਪਰ ਸਾਡੇ ਅੰਦਰੋਂ ਪਿਆਰ ਨੂੰ ਕੋਈ ਖਤਮ ਨਹੀਂ ਕਰ ਸਕਦਾ। ਮੈਂ ਤੈਨੂੰ ਹਰ ਦੁੱਖ ਸੁੱਖ ਵਿੱਚ ਹਮੇਸ਼ਾ ਯਾਦ ਰੱਖਾਂਗਾ। ਮੇਰੀ ਕਾਮਯਾਬੀ ਦੇ ਪਿੱਛੇ ਵੀ ਉਸਦਾ ਹੀ ਹੱਥ ਹੈ। ਜੇ ਉਹਦੇ ਮਾਂ-ਬਾਪ ਮੇਰੇ ਮੰਮੀ ਪਾਪਾ ਨੂੰ ਬੇਇੱਜ਼ਤ ਨਾ ਕਰਦੇ ਤਾਂ ਸ਼ਾਇਦ ਮੈਂ ਇੱਥੇ ਤੱਕ ਨਾ ਪਹੁੰਚਦਾ। ਕਿਰਤ ਤੇ ਸੋਨੂ ਚਲੇ ਜਾਂਦੇ ਹਨ ਤਾਂ ਰੋਹਨ ਸੋਨੂ ਤੇ ਕਿਰਤ ਨੂੰ ਖੁਸ਼ ਵੇਖ ਪੁਰਾਣੀਆਂ ਯਾਦਾਂ ਵਿੱਚ ਗੁਆਚ ਜਾਂਦਾ ਹੈ ਕਿ ਕਿਵੇਂ ਬਿੰਮੀ ਨੂੰ ਵੇਖਦਿਆਂ ਹੀ ਉਹ ਪੜ੍ਹਾਈ ਆਪਣੀ ਸੁੱਧ-ਬੁੱਧ ਖੋ ਬੈਠਾ ਸੀ। ਪੜ੍ਹਾਈ ਵਿੱਚ ਬਿਲਕੁਲ ਦਿਲ ਨਾ ਲੱਗਦਾ। ਉਹਦਾ ਸਾਦਾ ਜਿਹਾ ਬੱਚਿਆਂ ਵਰਗਾ ਗੋਲ ਮਟੋਲ ਚਿਹਰਾ ਅੱਖਾਂ ਸਾਹਮਣੇ ਰਹਿੰਦਾ। ਫਿਰ ਇੱਕ ਕੰਮ ਦੇ ਬਹਾਨੇ ਬਿੰਮੀ ਦੀ ਨੋਟਬੁੱਕ ਲੈ ਕੇ ਉਸ ਵਿੱਚ ਚਿੱਠੀ ਲਿਖ ਕੇ ਰੱਖ ਦਿੱਤੀ ਸੀ। ਬਿੰਮੀ ਤਾਂ ਮੰਮੀ ਪਾਪਾ ਤੋਂ ਡਰਦੀ ਮੇਰੇ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ ਸੀ। ਫਿਰ ਮੇਰੇ ਵਿਸ਼ਵਾਸ ਦਿਵਾਉਣ ਕਿ ਮੈਂ ਕਦੇ ਵੀ ਤੈਨੂੰ ਕਿਸੇ ਦੇ ਸਾਹਮਣੇ ਨਹੀਂ ਬੁਲਾਵਾਂਗਾ, ਤਾਂ ਜਾ ਕਿਤੇ ਉਹ ਮੇਰੇ ਨਾਲ ਗੱਲ ਕਰਨ ਲੱਗੀ ਸੀ। ਇਹ ਸਮਾਜ ਭਾਵੇਂ ਪਿਆਰ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਪਰ ਪਿਆਰ ਜਾਣ ਬੁੱਝ ਕੇ ਨਹੀਂ ਕੀਤਾ ਜਾਂਦਾ, ਇਹ ਤਾਂ ਹੋ ਜਾਂਦਾ ਹੈ। ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਦਿਲ ਵਿੱਚੋਂ ਜਾਂਦਾ ਨਹੀਂ, ਜਿਵੇਂ ਬਿੰਮੀ ਦੇ ਪਿਆਰ ਨੂੰ ਮੈਂ ਕਦੇ ਨਹੀਂ ਭੁੱਲ ਸਕਾਂਗਾ।
ਪਤਾ ਨਹੀਂ ਸਾਡਾ ਸਮਾਜ ਕਦੋਂ ਇਸ ਸੌੜੀ ਸੋਚ ਵਿੱਚੋਂ ਨਿਕਲੇਗਾ। ਜੇ ਮੇਰਾ ਤੇ ਵਿੰਮੀ ਦਾ ਵਿਆਹ ਹੋ ਜਾਂਦਾ ਤਾਂ ਅਸੀਂ ਦੋਵੇਂ ਵੀ ਆਪਣੀ ਜ਼ਿੰਦਗੀ ਵਿੱਚ ਕਿੰਨੇ ਖੁਸ਼ ਹੁੰਦੇ। ਮੇਰਾ ਟੈਸਟ ਕਲੀਅਰ ਹੋਣ ਤੇ ਉਸਨੇ ਕਿੰਨਾ ਖੁਸ਼ ਹੋਣਾ ਸੀ। ਰੋਹਨ ਦਾ ਦਿਲ ਕਰਦਾ ਹੈ ਕਿ ਕੀਰਤ ਨੂੰ ਫੋਨ ਕਰਕੇ ਬਿੰਮੀ ਨਾਲ ਗੱਲ ਕਰੇ, ਪਰ ਫਿਰ ਉਹ ਸੋਚਦਾ ਹੈ ਕਿ ਹੁਣ ਇਹ ਗਲਤ ਗੱਲ ਹੈ, ਮੈਨੂੰ ਹੁਣ ਬਿੰਮੀ ਬਾਰੇ ਨਹੀਂ ਸੋਚਣਾ ਚਾਹੀਦਾ। ਸੋਨੂ ਤੇ ਕੀਰਤ ਘਰ ਪਹੁੰਚੇ ਤਾਂ ਕੀਰਤ ਬਿੰਮੀ ਕੋਲ ਆ ਕੇ ਮਠਿਆਈ ਦਾ ਡੱਬਾ ਦਿੰਦੀ ਹੋਈ ਕਹਿੰਦੀ ਹੈ ਕਿ ਭਾਬੀ, ਆਹ ਡੱਬਾ ਵੀਰੇ ਨੇ ਤੇਰੇ ਲਈ ਭੇਜਿਆ ਹੈ। ਉਹ ਕਹਿੰਦਾ ਸੀ ਕਿ ਮੈਂ ਤੈਨੂੰ ਕਦੇ ਨਹੀਂ ਭੁੱਲ ਸਕਦਾ। ਬਿੰਮੀ ਕਹਿੰਦੀ, ਕੀਰਤ ਪਲੀਜ਼, ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਤੇ ਨਾ ਹੀ ਇਹ ਗੱਲ ਦੁਬਾਰਾ ਘਰ ਵਿੱਚ ਕਰੀਂ। ਜੇ ਮੰਮੀ ਨੇ ਸੁਣ ਲਿਆ ਤਾਂ ਮੈਨੂੰ ਘਰੋਂ ਕੱਢ ਦੇਵੇਗੀ। ਇਹ ਤੈਨੂੰ ਵੀ ਪਤਾ ਹੈ ਕਿ ਮੈਨੂੰ ਵੀ ਕਿ ਅਸੀਂ ਕਿਸੇ ਇੱਕ ਵਾਰ ਕਿਤੇ ਮਿਲ ਲਈਏ, ਉਹ ਵੀ ਸਾਰੀ ਉਮਰ ਨਹੀਂ ਭੁੱਲਦੇ। ਜਿੱਥੇ ਕੋਈ ਰਿਸ਼ਤਾ ਬਣ ਜਾਵੇ ਉਸ ਨੂੰ ਕਿਵੇਂ ਭੁਲਾ ਸਕਦੇ ਹਾਂ? ਪਰ ਇਹ ਸਭ ਕੁਝ ਦਿਲ ਵਿੱਚ ਦਫਨ ਕਰ ਜ਼ਿੰਦਗੀ ਜਿਉਣੀ ਹੈ। ਮੈਂ ਹੁਣ ਮਾਂ ਬਣਨ ਵਾਲੀ ਹਾਂ। ਮੇਰਾ ਪਤੀ ਹਸਪਤਾਲ 'ਚ ਦਾਖਲ ਹੈ। ਮੈਨੂੰ ਪਤਾ ਕਿੰਨੀ ਟੈਨਸ਼ਨ ਹੈ। ਮੈਨੂੰ ਮਠਿਆਈ ਚੰਗੀ ਨਹੀਂ ਲੱਗਦੀ, ਇਹ ਡੱਬਾ ਇੱਥੋਂ ਲੈ ਜਾ। ਕੀਰਤ ਕਹਿੰਦੀ, ਮੇਰੇ ਵੱਲੋਂ ਤਾਂ ਮੂੰਹ ਮਿੱਠਾ ਕਰ ਲਵੋ ਭਾਬੀ, ਤੇ ਉਹ ਡੱਬਾ ਖੋਲ੍ਹ ਕੇ ਉਸਦੇ ਅੱਗੇ ਕਰ ਦਿੰਦੀ ਹੈ। ਬਿੰਮੀ ਮਠਿਆਈ ਦਾ ਇੱਕ ਟੁਕੜਾ ਚੁੱਕ ਲੈਂਦੀ ਹੈ, ਪਰ ਉਸ ਤੋਂ ਖਾਧਾ ਨਹੀਂ ਜਾਂਦਾ। ਵਿਕਾਸ ਦਾ ਪਤਾ ਨਹੀਂ ਕੀ ਹਾਲ ਹੋਵੇਗਾ। ਉਹਦਾ ਦਿਲ ਕਰਦਾ ਕਿ ਉਹ ਵਿਕਾਸ ਕੋਲ ਹਸਪਤਾਲ ਚਲੀ ਜਾਵੇ, ਪਰ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਦੱਸੀ ਹੋਈ ਸੀ। ਬਲਰਾਜ ਵਿਕਾਸ ਕੋਲ ਕੁਰਸੀ ਤੇ ਬੈਠਾ ਸੀ ਤੇ ਬੈਠੇ ਨੂੰ ਨੀਂਦ ਆ ਗਈ। ਅਚਾਨਕ ਉਸ ਨੂੰ ਵਿਕਾਸ ਦੇ ਸਾਹਾਂ ਦੀ ਉੱਚੀ ਆਵਾਜ਼ ਸੁਣਾਈ ਦਿੱਤੀ। ਉਸਨੇ ਅੱਖਾਂ ਖੋਲ੍ਹੀਆਂ ਤਾਂ ਵਿਕਾਸ ਲੰਮੇ-ਲੰਮੇ ਸਾਹ ਬੜਾ ਔਖਾ ਲੈ ਰਿਹਾ ਸੀ। ਉਸਨੇ ਛੇਤੀ-ਛੇਤੀ ਨਰਸ ਨੂੰ ਉਠਾਇਆ ਤਾਂ ਨਰਸ ਨੇ ਆ ਕੇ ਵੇਖਿਆ ਕਿ ਆਕਸੀਜਨ ਵਾਲੀ ਪਾਈਪ ਵਿਕਾਸ ਦੇ ਹੱਥ ਨਾਲ ਅੜ ਕੇ ਨਿਕਲ ਗਈ ਸੀ। ਨਰਸ ਕਹਿੰਦੀ, ਸਰ, ਆਪਨੇ ਧਿਆਨ ਰੱਖਣਾ ਥਾ, अगर आप ना जागते तो आपके बेटे की जान भी जा सकती थी। अभी वेंटिलेटर के बिना इनकी सांसें नहीं चलती। इनकी बहुत ज़्यादा सीरियस कंडीशन है। हॉस्पिटल वालों ने मुझको नौकरी से निकाल देना था अगर पेशेंट को कुछ हो जाता। ਦੂਜੀ ਨਰਸ ਆਵਾਜ਼ ਸੁਣ ਕੇ ਉੱਠ ਗਈ ਤੇ ਵਿਕਾਸ ਦੀ ਹਾਲਤ ਵੇਖ ਕੇ ਕਹਿਣ ਲੱਗੀ ਕਿ तुम्हारी ड्यूटी थी, तुम कैसे सो गई? तुम्हारा पेशेंट सीरियस था, तुमने केयर करना था। ਆਕਸੀਜਨ ਲਾਉਣ ਤੋਂ ਕਾਫੀ ਦੇਰ ਬਾਅਦ ਵਿਕਾਸ ਦੀ ਹਾਲਤ ਕੁਝ ਠੀਕ ਹੋਈ ਸੀ। ਉਸ ਦੀ ਹਾਲਤ ਵੇਖ ਬਲਰਾਜ ਬਹੁਤ ਪਰੇਸ਼ਾਨ ਸੀ।
ਉਸ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਵਿਕਾਸ ਦਾ ਬਚਣਾ ਮੁਸ਼ਕਿਲ ਹੈ। ਉਹ ਸੋਚ ਰਿਹਾ ਹੈ ਕਿ ਜੇ ਵਿਕਾਸ ਨੂੰ ਕੁਝ ਹੋ ਗਿਆ ਤਾਂ ਬਿੰਮੀ ਦਾ ਕੀ ਬਣੇਗਾ। ਜਿੱਦਣ ਦੀ ਸਾਡੇ ਘਰ ਆਈ ਹੈ, ਇੱਕ ਦਿਨ ਵੀ ਸੁੱਖ ਦਾ ਨਹੀਂ ਵੇਖਿਆ। ਉਸ ਦੀ ਕਿਸਮਤ ਹੀ ਮਾੜੀ ਹੈ। ਹੁਣ ਤਾਂ ਉਹ ਮਾਂ ਬਣਨ ਵਾਲੀ ਹੈ। ਹੇ ਪ੍ਰਭੂ, ਭਲੀ ਕਰੀਂ, ਮੇਰੇ ਪੁੱਤਰ ਨੂੰ ਤੰਦਰੁਸਤੀ ਦੇ, ਇਹ ਠੀਕ ਹੋ ਕੇ ਘਰ ਜਾਵੇ। ਉਸ ਆਉਣ ਵਾਲੇ ਬੱਚੇ ਨੂੰ ਵੀ ਪਿਤਾ ਦਾ ਪਿਆਰ ਦੇਵੀਂ। ਬਲਰਾਜ ਅਸ਼ੋਕ ਨੂੰ ਫੋਨ ਕੀਤਾ, ਵਿਕਾਸ ਬਿਮਾਰ ਹੋ ਗਿਆ ਸੀ, ਇਸ ਨੂੰ CMC ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਅਸ਼ੋਕ ਕਹਿੰਦਾ, ਕੀ ਹੋ ਗਿਆ ਵਿਕਾਸ ਨੂੰ? CMC ਵਿੱਚ ਦਾਖਲ ਕਰਵਾਉਣਾ ਪਿਆ? ਕਦੋਂ ਬਿਮਾਰ ਹੋਇਆ? ਪਰਸੋਂ ਪਾਰਟੀ ਵਾਲੇ ਦਿਨ ਤਾਂ ਠੀਕ ਸੀ। ਬਲਰਾਜ ਕਹਿੰਦਾ, ਇਹ ਪਾਰਟੀ ਵਾਲੇ ਦਿਨ ਰਾਤ ਨੂੰ ਡਰਿੰਕ ਕਰਦਾ ਰਿਹਾ ਤੇ ਰਾਤ ਹੀ ਪੇਟ ਵਿੱਚ ਦਰਦ ਸ਼ੁਰੂ ਹੋ ਗਈ, ਗੁਰਦਿਆਂ ਦਾ ਨੁਕਸ ਪੈ ਗਿਆ, ਪੇਟ ਦੀ ਇਨਫੈਕਸ਼ਨ, ਪਤਾ ਨਹੀਂ ਕੀ ਹੋ ਗਿਆ। ਗੱਲ ਕਰਦਿਆਂ ਉਸਦਾ ਗਲਾ ਭਰ ਆਇਆ। ਅਸ਼ੋਕ ਕਹਿੰਦਾ, ਮੈਂ ਵਿਪਨ ਨੂੰ ਨਾਲ ਲੈ ਕੇ ਆਉਂਦਾ ਹਾਂ, ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਵੇਗਾ ਵਿਕਾਸ। ਬਲਰਾਜ ਕਹਿੰਦਾ, ਭਾਈ ਸਾਹਿਬ, ਤੁਸੀਂ ਸਵੇਰੇ ਆ ਜਾਇਓ, ਹੁਣ ਰਾਤ ਕਾਫੀ ਹੋ ਗਈ ਹੈ, ਮੈਂ ਕੋਲ ਹੀ ਹਾਂ। ਆਪਾਂ ਕੀ ਕਰਨਾ ਏ, ਸਭ ਕੁਝ ਉਹ ਆਪ ਹੀ ਕਰਦੇ ਹਨ। ਅਸ਼ੋਕ ਕਹਿੰਦਾ, ਚਲੋ ਅਸੀਂ ਫਿਰ ਸਵੇਰੇ ਆਉਂਦੇ ਹਾਂ। ਨੀਨਾ ਕਹਿੰਦੀ, ਕੀ ਹੋਇਆ ਵਿਕਾਸ ਨੂੰ? ਕਿਸ ਦਾ ਫੋਨ ਸੀ? ਅਸ਼ੋਕ ਕਹਿੰਦਾ, ਵਿਕਾਸ ਦੇ ਪਾਪਾ ਸਨ, ਕਹਿੰਦੇ ਵਿਕਾਸ ਨੂੰ CMC ਹਸਪਤਾਲ ਦਾਖਲ ਕਰਵਾਇਆ ਹੈ, ਜ਼ਿਆਦਾ ਸ਼ਰਾਬ ਪੀਣ ਕਰਕੇ ਗੁਰਦੇ ਤੇ ਪੇਟ ਦਾ ਨੁਕਸ ਪੈ ਗਿਆ, ਮੁੱਢ ਤੋਂ ਵਿਗੜੇ ਕਿੱਥੇ ਸੌਰਦੇ ਹਨ। ਵਿੰਮੀ ਦੀ ਸਾਰੀ ਉਮਰ ਰੋਂਦਿਆਂ ਹੀ ਨਿਕਲਣੀ ਏ, ਉਹਨੇ ਨਹੀਂ ਬੰਦਾ ਬਣਨਾ। ਤੇ ਜਾ ਕੇ ਵਿਪਨ ਨੂੰ ਸਾਰੀ ਗੱਲ ਦੱਸਦਾ ਹੈ ਤੇ ਉਹ ਕਹਿੰਦਾ, ਸਵੇਰੇ ਜਲਦੀ ਹਸਪਤਾਲ ਚੱਲਾਂਗੇ। ਨੀਨਾ ਸੋਚਦੀ ਹੈ ਕਿ ਮੈਂ ਬਹੁਤ ਵੱਡੀ ਗਲਤੀ ਕਰ ਬੈਠੀ ਹਾਂ, ਇੰਨੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ ਬਿੰਮੀ ਦੇ ਵਿਆਹ ਦੀ, ਮੈਂ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਹਰਜੀਤ ਕੌਰ ਜੀ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਅੱਗੇ ਸੁਣਨ ਲਈ ਜੇ ਤੁਸੀਂ ਸਾਡੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।